ਮਲੇਰਕੋਟਲਾ ਦੇ ਸ਼ਾਹਕੋਟ ਪਿੰਡ ਦੇ ਵਿੱਚ ਰਹਿੰਦੀ ਸੀ ਰਾਮਦੇਵੀ। ਰਾਮਦੇਵੀ ਦੀਆਂ ਚਾਰ ਕੁੜੀਆਂ ਸਨ। ਇਹਦੇ ਪਤੀ ਦੀ ਮੌਤ ਹੋ ਚੁੱਕੀ ਸੀ। ਘਰ ਦੀ ਹਾਲਤ ਬਹੁਤ ਹੀ ਮਾੜੀ ਸੀ। ਇਹਦੀ ਸਭ ਤੋਂ ਛੋਟੀ ਕੁੜੀ ਸ਼ੀਲਾ, ਜਿਹੜੀ ਕਿ ਵੇਖਣ ਦੇ ਵਿੱਚ ਕਾਫੀ ਸੋਹਣੀ ਸੀ। ਰਾਮਦੇਵੀ ਨੇ ਆਪਣੀਆਂ ਤਿੰਨਾਂ ਕੁੜੀਆਂ ਦਾ ਵਿਆਹ ਕਰ ਦਿੱਤਾ ਸੀ ਤੇ ਬਚੀ ਸੀ ਸਿਰਫ ਸ਼ੀਲਾ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਸ਼ੀਲਾ ਦਾ ਕਰੈਕਟਰ ਸਹੀ ਨਹੀਂ ਸੀ। ਅਕਸਰ ਹੀ ਰਾਮਦੇਵੀ ਨੂੰ ਇਹ ਲੱਗਦਾ ਸੀ ਕਿ ਜਦੋਂ ਉਹ ਕੰਮ ਤੇ ਜਾਂਦੀ ਸੀ ਤਾਂ ਇਹਨਾਂ ਦੇ ਘਰ ਦੇ ਵਿੱਚ ਮੁੰਡਿਆਂ ਦਾ ਆਉਣਾ ਜਾਣਾ ਸੀ। ਇਸੇ ਲਈ ਉਹ ਚਾਹੁੰਦੀ ਸੀ ਕਿ ਕਿਤੇ ਨਾ ਕਿਤੇ ਸ਼ੀਲਾ ਦਾ ਵਿਆਹ ਕਰ ਦਿੱਤਾ ਜਾਵੇ। ਤੇ ਸੰਨ ਦੋ ਹਜ਼ਾਰ ਚਾਰ ਦੇ ਵਿੱਚ ਮਲੇਰਕੋਟਲਾ ਦੇ ਹੀ ਨਾਥੂਆਣਾ ਪਿੰਡ ਦੇ ਵਿੱਚ ਰਹਿਣ ਵਾਲਾ ਜੈਪਾਲ, ਜੈਪਾਲ ਦੇ ਨਾਲ ਸ਼ੀਲਾ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਜੈਪਾਲ ਹੁਣੀ ਚਾਰ ਭਰਾ ਸਨ। ਜੈਪਾਲ ਨੇ ਮੈਟ੍ਰਿਕ ਪਾਸ ਕੀਤੀ ਹੋਈ ਸੀ। ਬਾਕੀ ਇਹਦੇ ਤਿੰਨ ਭਰਾ ਬਿਲਕੁਲ ਹੀ ਅਨਪੜ੍ਹ ਸਨ। ਇਹਨਾਂ ਨੂੰ ਪੰਜ ਛੇ ਕਿੱਲੇ ਪੈਲੀ ਦੇ ਆਉਂਦੇ ਸਨ ਤੇ ਇਹ ਬਾਕੀ ਭਰਾ ਤਾਂ ਸਾਰੇ ਖੇਤੀਬਾੜੀ ਕਰਦੇ ਸਨ। ਪਰ ਜੈਪਾਲ ਨੇ ਸੋਚਿਆ ਸੀ ਕਿ ਇਹ ਕੋਈ ਨੌਕਰੀ ਕਰੇਗਾ ਤੇ ਇਸ ਲਈ ਵਿਆਹ ਤੋਂ ਬਾਅਦ ਇਹ ਦਿੱਲੀ ਚਲਿਆ ਜਾਂਦਾ ਹੈ ਨੌਕਰੀ ਨੂੰ ਲੱਭਣ ਵਾਸਤੇ। ਦਿੱਲੀ ਦੇ ਵਿੱਚ ਇੱਕ ਸਕੂਲ ਦੇ ਵਿੱਚ ਇਹਨੂੰ ਕੰਟੀਨ ਦਾ ਕੰਮ ਮਿਲ ਜਾਂਦਾ ਹੈ। ਹੁਣ ਜਦੋਂ ਵੀ ਇਹ ਸਕੂਲ ਦੇ ਵਿੱਚ ਛੁੱਟੀਆਂ ਹੁੰਦੀਆਂ ਸਨ, ਉਸ ਸਮੇਂ ਹੀ ਇਹ ਪਿੰਡ ਆਉਂਦਾ ਸੀ। ਹੌਲੀ-ਹੌਲੀ ਕਈ ਸਾਲ ਬੀਤ ਗਏ। ਸ਼ੀਲਾ ਤੇ ਜੈਪਾਲ ਦੇ ਘਰ ਦੇ ਵਿੱਚ ਤਿੰਨ ਬੱਚਿਆਂ ਦਾ ਜਨਮ ਹੋ ਗਿਆ। ਹੁਣ ਜੈਪਾਲ ਜਾਂ ਤੇ ਫਿਰ ਸ਼ਨੀਵਾਰ ਨੂੰ ਸ਼ਾਮ ਨੂੰ ਘਰ ਆਉਂਦਾ ਸੀ ਤੇ ਜਾਂ ਫਿਰ ਕੋਈ ਸਰਕਾਰੀ ਛੁੱਟੀ ਹੁੰਦੀ ਸੀ ਉਸ ਸਮੇਂ ਹੀ ਘਰ ਆਉਂਦਾ ਸੀ। ਪਿੱਛੇ ਇਹਦੀ ਪਤਨੀ ਇਕੱਲੀ ਰਹਿ ਜਾਂਦੀ ਸੀ ਤੇ ਸ਼ੀਲਾ ਨੂੰ ਇਹ ਇਕੱਲਾਪਨ ਬਰਦਾਸ਼ਤ ਨਹੀਂ ਹੋ ਰਿਹਾ ਸੀ। ਇਹ ਆਪਣੇ ਪਤੀ ਜੈਪਾਲ ਨੂੰ ਕਹਿੰਦੀ ਜਾਂ ਤੇ ਉਹ ਦਿੱਲੀ ਉਹਨੂੰ ਲੈ ਜੇ ਤੇ ਜਾਂ ਫਿਰ ਉਹ ਖੁਦ ਵੀ ਪਿੰਡ ਆ ਕੇ ਖੇਤੀਬਾੜੀ ਕਰ ਲਵੇ। ਸ਼ੀਲਾ ਕਹਿੰਦੀ ਸੀ ਕਿ ਖੇਤੀਬਾੜੀ ਦੇ ਵਿੱਚ ਉਹਨਾਂ ਨੂੰ ਦੋ ਵਕਤ ਦੀ ਰੋਟੀ ਤਾਂ ਮਿਲ ਹੀ ਜਾਵੇਗੀ। ਪਰ ਜੈਪਾਲ ਦਾ ਦਿੱਲੀ ਦੇ ਵਿੱਚ ਮਨ ਲੱਗਿਆ ਹੋਇਆ ਸੀ। ਉਹ ਆਪਣਾ ਕੰਟੀਨ ਦਾ ਕੰਮ ਨਹੀਂ ਛੱਡਣਾ ਚਾਹੁੰਦਾ ਸੀ। ਹੁਣ ਜੈਪਾਲ ਸ਼ਨੀਵਾਰ ਨੂੰ ਸ਼ਾਮ ਨੂੰ ਘਰ ਆਉਂਦਾ ਤੇ ਐਤਵਾਰ ਦੀ ਸ਼ਾਮ ਨੂੰ ਉਹ ਵਾਪਸ ਦਿੱਲੀ ਚਲਿਆ ਜਾਂਦਾ, ਕਿਉਂਕਿ ਸੋਮਵਾਰ ਨੂੰ ਉਹਨੇ ਜਾ ਕੇ ਕੰਟੀਨ ਖੋਲ੍ਹਣੀ ਹੁੰਦੀ ਸੀ। ਸ਼ੀਲਾ ਦੇ ਨਾਲ ਸਿਰਫ ਉਹ ਇੱਕ ਰਾਤ ਹੀ ਗੁਜ਼ਾਰਦਾ ਸੀ, ਪਰ ਸ਼ੀਲਾ ਦਾ ਇੱਕੋ ਰਾਤ ਦੇ ਨਾਲ ਮਨ ਨਹੀਂ ਭਰਦਾ ਸੀ। ਸ਼ੀਲਾ ਨੇ ਇਹ ਗੱਲ ਆਪਣੇ ਪਤੀ ਨੂੰ ਜੈਪਾਲ ਨੂੰ ਕਈ ਵਾਰੀ ਦੱਸੀ, ਪਰ ਜੈਪਾਲ ਆਖਿਰ ਕੀ ਕਰ ਸਕਦਾ ਸੀ, ਉਹ ਵੀ ਮਜਬੂਰ ਸੀ। ਹੁਣ ਸ਼ੀਲਾ ਨੇ ਇਹ ਮਨ ਬਣਾ ਲਿਆ ਸੀ ਕਿ ਉਹ ਆਪਣੀ ਦੇਹ ਦਾ ਸੁੱਖ ਪਾਉਣ ਦੇ ਲਈ ਇੱਧਰ ਉੱਧਰ ਤੋਂ ਕਿਸੇ ਦਾ ਸਹਾਰਾ ਲਵੇਗੀ। ਜੈਪਾਲ ਦੇ ਘਰ ਦੇ ਵਿੱਚ ਜੈਪਾਲ ਦਾ ਇੱਕ ਭਤੀਜਾ ਆਉਂਦਾ ਸੀ, ਜਿਹਦਾ ਨਾਮ ਸੀ ਭੁਪਿੰਦਰ, ਜਿਹਦੀ ਉਮਰ ਸਿਰਫ ਸੋਲਾਂ ਸਾਲ ਦੀ ਹੀ ਸੀ। ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਇਹਦਾ ਆਉਣਾ ਜਾਣਾ ਸੀ, ਜੋ ਕਿ ਸ਼ੀਲਾ ਨੂੰ ਚਾਚੀ ਕਹਿ ਕੇ ਬੁਲਾਉਂਦਾ ਸੀ। ਹੁਣ ਸ਼ੀਲਾ ਦੀ ਨਜ਼ਰ ਇਸ ਮੁੰਡੇ ਤੇ ਪੈ ਗਈ ਸੀ, ਕਿਉਂਕਿ ਭੁਪਿੰਦਰ ਨੇ ਵੀ ਜਵਾਨੀ ਦੇ ਵਿੱਚ ਪੈਰ ਧਰਿਆ ਹੋਇਆ ਸੀ ਤੇ ਸ਼ੀਲਾ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਹਨੇ ਭੁਪਿੰਦਰ ਨੂੰ ਕਿਸ ਤਰ੍ਹਾਂ ਆਪਣੇ ਜਿਸਮ ਦੇ ਜਾਲ ਦੇ ਵਿੱਚ ਫਸਾਉਣਾ ਹੈ। ਤੇ ਇਹ ਹੁਣ ਕੀ ਕਰਦੀ ਹੈ ਕਿ ਭੁਪਿੰਦਰ ਨੂੰ ਜਿਸ ਤਰ੍ਹਾਂ ਹੀ ਇਹਨਾਂ ਦੇ ਘਰ ਦੇ ਵਿੱਚ ਇਹ ਆਉਂਦਾ ਹੈ ਤਾਂ ਇਹ ਆਪਣਾ ਹੁਸਨ ਦਾ ਜਾਦੂ ਉਹਦੇ ਤੇ ਪਾਉਣਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਭੁਪਿੰਦਰ ਵੀ ਘੱਟ ਉਮਰ ਦਾ ਸੀ ਤੇ ਇਹਨੂੰ ਸਹੀ ਗਲਤ ਦਾ ਕੁਝ ਨਹੀਂ ਪਤਾ ਸੀ। ਇਹ ਵੀ ਆਪਣੀ ਚਾਚੀ ਦੇ ਜਾਲ ਦੇ ਵਿੱਚ ਫਸਣਾ ਸ਼ੁਰੂ ਹੋ ਜਾਂਦਾ ਹੈ। ਹੁਣ ਭੁਪਿੰਦਰ ਕਈ ਵਾਰੀ ਇਹਨਾਂ ਦੇ ਘਰ ਦੇ ਵਿੱਚ ਹੀ ਸ਼ੀਲਾ ਦੇ ਬੱਚਿਆਂ ਦੇ ਨਾਲ ਸੌਂ ਜਾਂਦਾ ਸੀ। ਸ਼ੀਲਾ ਨੇ ਮੌਕਾ ਪਾ ਕੇ ਭੁਪਿੰਦਰ ਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਲਿਆ ਤੇ ਹੁਣ ਸ਼ੀਲਾ ਨੇ ਭੁਪਿੰਦਰ ਦੇ ਨਾਲ ਆਪਣੇ ਜਿਸਮਾਨੀ ਰਿਸ਼ਤੇ ਬਣਾ ਲਏ।
ਇੱਧਰ ਭੁਪਿੰਦਰ ਨੂੰ ਵੀ ਇਹ ਸਾਰਾ ਕੁਝ ਵਧੀਆ ਲੱਗਣ ਲੱਗ ਪਿਆ ਸੀ। ਹੁਣ ਸ਼ੀਲਾ ਤੇ ਭੁਪਿੰਦਰ ਅਕਸਰ ਹੀ ਮੋਟਰਸਾਈਕਲ ਤੇ ਬਹਿ ਕੇ ਬਾਹਰ ਘੁੰਮਣ ਲਈ ਜਾਂਦੇ। ਜੇਕਰ ਇਹਨੇ ਕਿਤੇ ਬਾਜ਼ਾਰ ਜਾਣਾ ਹੁੰਦਾ ਸੀ ਤਾਂ ਇਹ ਭੁਪਿੰਦਰ ਨੂੰ ਨਾਲ ਲੈ ਕੇ ਹੀ ਜਾਂਦੀ ਸੀ। ਭੁਪਿੰਦਰ ਦਾ ਜ਼ਿਆਦਾ ਟਾਈਮ ਆਪਣੀ ਚਾਚੀ ਦੇ ਘਰ ਦੇ ਵਿੱਚ ਲੰਘ ਜਾਂਦਾ ਸੀ, ਕਿਉਂਕਿ ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਸੀ ਕਿ ਇਹਨਾਂ ਦਾ ਰਿਸ਼ਤਾ ਚਾਚੀ ਭਤੀਜੇ ਵਾਲਾ ਰਿਸ਼ਤਾ ਹੈ ਤੇ ਇਹ ਚਾਚੀ ਭਤੀਜੇ ਵਾਲਾ ਰਿਸ਼ਤਾ ਇੱਕ ਮਾਂ ਪੁੱਤ ਦੇ ਰਿਸ਼ਤੇ ਵਾਂਗੂ ਹੀ ਸਮਝਿਆ ਜਾਂਦਾ ਹੈ। ਪਰ ਇਹਨਾਂ ਦੋਨਾਂ ਨੇ ਇਹ ਰਿਸ਼ਤੇ ਨੂੰ ਕਲੰਕਿਤ ਕਰਕੇ ਰੱਖ ਦਿੱਤਾ ਸੀ, ਜੋ ਸ਼ਾਇਦ ਬਾਹਰ ਕਿਸੇ ਨੂੰ ਹਜੇ ਤੱਕ ਨਹੀਂ ਪਤਾ ਚੱਲਿਆ ਸੀ। ਸ਼ੀਲਾ ਤੇ ਭੁਪਿੰਦਰ ਦੇ ਨਜਾਇਜ਼ ਰਿਸ਼ਤਿਆਂ ਨੂੰ ਲਗਭਗ ਤਿੰਨ ਸਾਲ ਬੀਤ ਚੁੱਕੇ ਸਨ। ਹੁਣ ਭੁਪਿੰਦਰ ਦੀ ਉਮਰ ਵੀ ਵਿਆਹ ਦੇ ਲਾਇਕ ਹੋ ਚੁੱਕੀ ਸੀ ਤੇ ਇਹਦੇ ਘਰ ਵਾਲੇ ਹੁਣ ਇਹਦੇ ਲਈ ਰਿਸ਼ਤਾ ਲੱਭਣਾ ਸ਼ੁਰੂ ਕਰ ਦਿੰਦੇ ਨੇ। ਭੁਪਿੰਦਰ ਦਾ ਇਹ ਮੰਨਣਾ ਸੀ ਕਿ ਜਿਸ ਤਰ੍ਹਾਂ ਹੀ ਸ਼ੀਲਾ ਨੂੰ ਉਹਦੇ ਵਿਆਹ ਦਾ ਪਤਾ ਲੱਗੇਗਾ ਤੇ ਸ਼ੀਲਾ ਦਾ ਦਿਲ ਟੁੱਟ ਜਾਵੇਗਾ। ਪਰ ਜਿਸ ਤਰ੍ਹਾਂ ਹੀ ਸ਼ੀਲਾ ਨੂੰ ਪਤਾ ਲੱਗਦਾ ਹੈ, ਸ਼ੀਲਾ ਬਹੁਤ ਖੁਸ਼ ਹੁੰਦੀ ਹੈ। ਉਹ ਉਲਟਾ ਭੁਪਿੰਦਰ ਨੂੰ ਕਹਿੰਦੀ ਹੈ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਤੇਰਾ ਵਿਆਹ ਹੋ ਰਿਹਾ ਹੈ, ਤੇ ਉਹਨੂੰ ਉਹ ਸਮਝਾਉਂਦੀ ਹੈ ਕਿ ਵਿਆਹ ਤੋਂ ਬਾਅਦ ਤੂੰ ਹਮੇਸ਼ਾ ਹੀ ਆਪਣੀ ਪਤਨੀ ਦੇ ਨਾਲ ਵਫਾਦਾਰ ਰਵੀਂ, ਕਿਉਂਕਿ ਆਪਣੀ ਪਤਨੀ ਤੋਂ ਇਲਾਵਾ ਹੋਰ ਤੈਨੂੰ ਕੋਈ ਵੀ ਸੁੱਖ ਨਹੀਂ ਦੇ ਸਕਦਾ। ਭੁਪਿੰਦਰ ਬੜਾ ਹੈਰਾਨ ਹੁੰਦਾ ਹੈ ਕਿ ਤਿੰਨ ਸਾਲ ਹੋ ਗਏ ਇਹਨਾਂ ਦੇ ਸਬੰਧਾਂ ਨੂੰ ਤੇ ਇਹਦੀ ਚਾਚੀ ਉਹਨੂੰ ਵਫਾਦਾਰ ਰਹਿਣ ਵਾਸਤੇ ਕਹਿ ਰਹੀ ਹੈ, ਭਾਸ਼ਣ ਦੇ ਰਹੀ ਹੈ ਤੇ ਖੁਦ ਆਪਣੇ ਪਤੀ ਦੇ ਨਾਲ ਇਹ ਵਫਾਦਾਰ ਨਹੀਂ ਰਹੀ। ਹੁਣ ਭੁਪਿੰਦਰ ਦਾ ਵਿਆਹ ਰਾਮੇਸ਼ਵਰੀ ਨਾਮ ਦੀ ਕੁੜੀ ਦੇ ਨਾਲ ਹੋ ਜਾਂਦਾ ਹੈ। ਭਾਵੇਂ ਤਾਂ ਇਹਦਾ ਵਿਆਹ ਹੋ ਗਿਆ ਸੀ, ਪਰ ਇਹਦਾ ਹਜੇ ਵੀ ਦਿਲ ਆਪਣੀ ਚਾਚੀ ਦੇ ਵਿੱਚ ਹੀ ਸੀ। ਉਹ ਸਿਰਫ ਆਪਣੀ ਚਾਚੀ ਨੂੰ ਹੀ ਯਾਦ ਕਰਦਾ ਸੀ। ਇੱਧਰ ਜਦੋਂ ਵੀ ਇਹ ਆਪਣੀ ਪਤਨੀ ਨੂੰ ਇਗਨੋਰ ਕਰ ਰਿਹਾ ਸੀ ਤਾਂ ਇਹਦੀ ਪਤਨੀ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਭੁਪਿੰਦਰ ਦੇ ਅੰਦਰ ਕੋਈ ਕਮਜ਼ੋਰੀ ਹੈ, ਇਸ ਲਈ ਇਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਕਿਸੇ ਹਕੀਮ ਨੂੰ ਦਿਖਾਓ। ਜਦੋਂ ਇਹ ਗੱਲ ਆਪਣੀ ਪਤਨੀ ਦੇ ਮੂੰਹੋਂ ਇਹ ਸੁਣਦਾ ਹੈ ਤਾਂ ਇਹਨੂੰ ਬੜਾ ਗੁੱਸਾ ਚੜ੍ਹਦਾ ਹੈ। ਇੱਧਰ ਜਦੋਂ ਇਹ ਗੱਲ ਆਪਣੀ ਚਾਚੀ ਦੇ ਨਾਲ ਕਰਦਾ ਤਾਂ ਚਾਚੀ ਇਹਨੂੰ ਉਪਦੇਸ਼ ਦੇਣਾ ਸ਼ੁਰੂ ਕਰ ਦਿੰਦੀ। ਉਹ ਕਹਿੰਦੀ ਕਿ ਉਹ ਵੀ ਹੁਣ ਆਪਣੇ ਆਦਮੀ ਦੇ ਨਾਲ ਵਫਾਦਾਰ ਰਹੇਗੀ ਤੇ ਤੂੰ ਵੀ ਆਪਣੀ ਪਤਨੀ ਦੇ ਨਾਲ ਵਫਾਦਾਰ ਰਹੀਂ। ਹੁਣ ਭੁਪਿੰਦਰ ਨੂੰ ਆਪਣੀ ਚਾਚੀ ਤੇ ਬੜਾ ਗੁੱਸਾ ਸੀ, ਕਿਉਂਕਿ ਤਿੰਨ ਸਾਲ ਉਹਨੂੰ ਚੰਗੀ ਤਰ੍ਹਾਂ ਚੂਸਣ ਤੋਂ ਬਾਅਦ ਉਹਨੂੰ ਦੁੱਧ ਦੇ ਵਿੱਚੋਂ ਜਿਵੇਂ ਮੱਖੀ ਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ, ਉਸੇ ਤਰ੍ਹਾਂ ਹੀ ਭੁਪਿੰਦਰ ਨੂੰ ਬਾਹਰ ਸੁੱਟ ਦਿੱਤਾ ਗਿਆ ਸੀ ਤੇ ਇਹ ਹੁਣ ਆਪਣੀ ਚਾਚੀ ਤੋਂ ਬਦਲਾ ਲੈਣਾ ਚਾਹੁੰਦਾ ਸੀ। ਤੇ ਦਿਨ ਆ ਜਾਂਦਾ ਹੈ ਤੇਈ ਜੁਲਾਈ ਦੋ ਹਜ਼ਾਰ ਤੇਰਾਂ ਦਾ, ਜਦੋਂ ਸ਼ੀਲਾ ਆਪਣੇ ਬੱਚਿਆਂ ਨੂੰ ਘਰੋਂ ਇਹ ਕਹਿ ਕੇ ਜਾਂਦੀ ਹੈ ਕਿ ਉਹ ਕਿਸੇ ਬੰਗਾਲੀ ਦੇ ਕੋਲੋਂ ਆਪਣੀ ਖੁਰਕ ਦੀ ਦਵਾਈ ਲੈਣ ਵਾਸਤੇ ਜਾ ਰਹੀ ਹੈ, ਪਰ ਉਹ ਸ਼ਾਮ ਨੂੰ ਘਰ ਵਾਪਸ ਨਹੀਂ ਆਉਂਦੀ। ਹੁਣ ਜਿਸ ਤਰ੍ਹਾਂ ਹੀ ਸ਼ੀਲਾ ਘਰ ਵਾਪਸ ਨਹੀਂ ਆਈ ਤਾਂ ਤਿੰਨਾਂ ਬੱਚਿਆਂ ਨੇ ਆਪਣੇ ਪਿਓ ਜੈਪਾਲ ਨੂੰ ਫੋਨ ਕੀਤਾ। ਜੈਪਾਲ ਨੇ ਪਿੰਡ ਦੇ ਵਿੱਚ ਰਹਿੰਦੇ ਆਪਣੇ ਭਰਾਵਾਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਪਰ ਕਿਤੇ ਵੀ ਸ਼ੀਲਾ ਦਾ ਕੁਝ ਪਤਾ ਨਹੀਂ ਚੱਲਦਾ। ਹੁਣ ਜੈਪਾਲ ਆਪਣੇ ਭਰਾ ਸ਼੍ਰੀ ਨਿਵਾਸ ਨੂੰ ਕਹਿੰਦਾ ਹੈ ਕਿ ਤੂੰ ਡਾਕਟਰ ਬੰਗਾਲੀ ਦੇ ਕੋਲ ਜਾ ਤੇ ਪਤਾ ਕਰ। ਤੇ ਇਹ ਸ਼੍ਰੀ ਨਿਵਾਸ ਹੁਣ ਡਾਕਟਰ ਬੰਗਾਲੀ ਦੇ ਕੋਲ ਜਾਂਦਾ ਹੈ ਤੇ ਉੱਥੇ ਜਾ ਕੇ ਪਤਾ ਕਰਦਾ ਹੈ ਕਿ ਕੱਲ੍ਹ ਨੂੰ ਉਹਦੀ ਭਾਬੀ ਸ਼ੀਲਾ ਇੱਥੇ ਦਵਾਈ ਲੈਣ ਆਈ ਸੀ ਤੇ ਕਿੱਥੇ ਗਈ।
ਤਾਂ ਡਾਕਟਰ ਬੰਗਾਲੀ ਉਹਨੂੰ ਕਹਿੰਦਾ ਹੈ ਕਿ ਇੱਥੇ ਕੋਈ ਵੀ ਸ਼ੀਲਾ ਨਾਮ ਦੀ ਔਰਤ ਨਹੀਂ ਆਈ ਸੀ। ਹੁਣ ਸ਼੍ਰੀ ਨਿਵਾਸ ਆਪਣੇ ਹੋਰ ਰਿਸ਼ਤੇਦਾਰਾਂ ਨੂੰ ਨਾਲ ਲੈਂਦਾ ਹੈ ਤੇ ਪੁਲਿਸ ਥਾਣੇ ਦੇ ਵਿੱਚ ਜਾ ਕੇ ਸ਼ੀਲਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾਉਂਦਾ ਹੈ। ਤਰੀਕ ਆ ਜਾਂਦੀ ਹੈ ਪੱਚੀ ਜੁਲਾਈ ਦੋ ਹਜ਼ਾਰ ਤੇਰਾਂ ਦੀ। ਮਲੇਰਕੋਟਲਾ ਦੇ ਸ਼ਾਹਪੁਰ ਪਿੰਡ ਦੇ ਖੇਤਾਂ ਦੇ ਵਿੱਚੋਂ ਇੱਕ ਬੰਦਾ ਫੋਨ ਕਰਦਾ ਹੈ ਤੇ ਪੁਲਿਸ ਨੂੰ ਕਹਿੰਦਾ ਹੈ ਕਿ ਉਹਨਾਂ ਦੇ ਖੇਤਾਂ ਦੇ ਵਿੱਚ ਇੱਕ ਸੜੀ ਗਲੀ ਲਾਸ਼ ਪਈ ਹੋਈ ਹੈ। ਪੁਲਿਸ ਹੁਣ ਜਾਂਦੀ ਹੈ ਤੇ ਜਾ ਕੇ ਦੇਖਦੀ ਹੈ ਕਿ ਇੱਕ ਔਰਤ ਦੀ ਇੱਥੇ ਲਾਸ਼ ਪਈ ਹੋਈ ਸੀ, ਜਿਹਦਾ ਮੂੰਹ ਤੇ ਪੂਰਾ ਸਰੀਰ ਸੜ ਚੁੱਕਿਆ ਸੀ, ਜਿਵੇਂ ਕਿਸੇ ਨੇ ਤੇਜ਼ਾਬ ਦੇ ਨਾਲ ਉਹਦੇ ਸਰੀਰ ਨੂੰ ਸਾੜ ਦਿੱਤਾ ਸੀ। ਇੱਧਰ ਜੈਪਾਲ ਵੀ ਆਪਣੇ ਘਰ ਆ ਜਾਂਦਾ ਹੈ। ਹੁਣ ਪੁਲਿਸ ਵੱਲੋਂ ਜਦੋਂ ਜੈਪਾਲ ਨੂੰ ਸੱਦਦੇ ਨੇ, ਇਹਦੀ ਬੋਡੀ ਦੀ ਸ਼ਨਾਖਤ ਕਰਵਾਉਂਦੇ ਨੇ, ਤਾਂ ਪਤਾ ਚੱਲਦਾ ਹੈ ਕਿ ਵਾਕਈ ਇਹ ਬੋਡੀ ਸ਼ੀਲਾ ਦੀ ਹੀ ਸੀ। ਕਿਸੇ ਨੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਉਹਦਾ ਪਹਿਲਾਂ ਗਲਾ ਘੁੱਟਿਆ ਸੀ ਤੇ ਫਿਰ ਉਹਦੇ ਉੱਤੇ ਤੇਜ਼ਾਬ ਪਾ ਕੇ ਉਹਨੂੰ ਸਾੜ ਦਿੱਤਾ ਸੀ। ਹੁਣ ਪੁਲਿਸ ਜਦੋਂ ਇਸ ਕੇਸ ਦੀ ਇਨਕੁਆਇਰੀ ਕਰਦੀ ਹੈ ਤਾਂ ਪੁਲਿਸ ਨੂੰ ਸਭ ਤੋਂ ਪਹਿਲਾਂ ਸ਼ੀਲਾ ਦਾ ਜਿਹੜਾ ਮੋਬਾਈਲ ਫੋਨ ਹੁੰਦਾ ਹੈ, ਜੋ ਕਿ ਗਾਇਬ ਸੀ, ਉਹ ਮੋਬਾਈਲ ਨੰਬਰ ਦੀ ਛਾਣਬੀਨ ਕਰਦੀ ਹੈ, ਜਦਕਿ ਉਹ ਮੋਬਾਈਲ ਨੰਬਰ ਹਜੇ ਵੀ ਔਨ ਸੀ। ਇਹਦੀ ਜਦੋਂ ਲੋਕੇਸ਼ਨ ਡਿਟੇਲ ਕੱਢੀ ਜਾਂਦੀ ਹੈ ਤਾਂ ਇਹਦੀ ਲੋਕੇਸ਼ਨ ਸ਼ਾਹਪੁਰ ਪਿੰਡ ਦੀ ਹੀ ਆ ਰਹੀ ਸੀ। ਹੁਣ ਪੁਲਿਸ ਇਹਦੀ ਲੋਕੇਸ਼ਨ ਦੇ ਹਿਸਾਬ ਦੇ ਨਾਲ ਜਦੋਂ ਛਾਪਾ ਮਾਰਦੀ ਹੈ ਤਾਂ ਉੱਥੋਂ ਇੱਕ ਮੁੰਡੇ ਨੂੰ ਗ੍ਰਿਫਤਾਰ ਕਰਦੀ ਹੈ, ਜਿਹਦੇ ਕੋਲ ਇਹ ਮੋਬਾਈਲ ਫੋਨ ਮਿਲਦਾ ਹੈ। ਇਹ ਮੁੰਡੇ ਦਾ ਨਾਮ ਹੁੰਦਾ ਹੈ ਫਤਿਹ ਸਿੰਘ। ਜਦੋਂ ਇਸ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਇਹ ਤੇਰੇ ਕੋਲ ਫੋਨ ਕਿਵੇਂ ਆਇਆ ਤੇ ਤੂੰ ਇਸ ਔਰਤ ਨੂੰ ਕਿਉਂ ਮਾਰਿਆ, ਤੇ ਇਹ ਫਿਰ ਹੁਣ ਕਹਾਣੀ ਦੱਸਦਾ ਹੈ। ਇਹ ਕਹਾਣੀ ਦੱਸਦਾ ਹੈ ਕਿ ਇਹਨੇ ਸ਼ੀਲਾ ਨੂੰ ਨਹੀਂ ਮਾਰਿਆ, ਬਲਕਿ ਇਹਦੇ ਦੋਸਤ ਭੁਪਿੰਦਰ ਨੇ ਸ਼ੀਲਾ ਨੂੰ ਮਾਰਿਆ ਹੈ। ਹੁਣ ਭੁਪਿੰਦਰ ਨੂੰ ਫੜਿਆ ਜਾਂਦਾ ਹੈ ਤਾਂ ਭੁਪਿੰਦਰ ਕੋਲੋਂ ਜਦੋਂ ਪੁੱਛਿਆ ਜਾਂਦਾ ਹੈ ਕਿ ਤੂੰ ਆਪਣੀ ਚਾਚੀ ਨੂੰ ਕਿਉਂ ਮਾਰਿਆ, ਤੇ ਉਹ ਹੁਣ ਦੱਸਦਾ ਹੈ ਕਿ ਉਹਦਾ ਸ਼ੀਲਾ ਦੇ ਨਾਲ, ਯਾਨੀ ਕਿ ਆਪਣੀ ਚਾਚੀ ਦੇ ਨਾਲ ਨਜਾਇਜ਼ ਰਿਸ਼ਤਾ ਸੀ। ਪਰ ਹੁਣ ਜਿਸ ਤਰ੍ਹਾਂ ਹੀ ਭੁਪਿੰਦਰ ਦਾ ਵਿਆਹ ਹੋ ਚੁੱਕਿਆ ਸੀ, ਉਹ ਆਪਣੀ ਚਾਚੀ ਦੇ ਨਾਲ ਇਹ ਰਿਸ਼ਤਾ ਨਹੀਂ ਬਣਾ ਪਾ ਰਿਹਾ ਸੀ। ਉਹਨੇ ਆਪਣੀ ਚਾਚੀ ਨੂੰ ਫੋਨ ਕੀਤਾ ਕਿ ਉਹ ਇੱਕ ਵਾਰੀ ਉਹਨੂੰ ਆ ਕੇ ਬਾਹਰ ਮਿਲੇ। ਤੇ ਇਹ ਦਿਨ ਸੀ ਤੇਈ ਜੁਲਾਈ ਦੋ ਹਜ਼ਾਰ ਤੇਰਾਂ ਦਾ, ਜਿਸ ਦਿਨ ਸ਼ੀਲਾ ਆਪਣੇ ਘਰ ਦੇ ਵਿੱਚ ਕਹਿ ਕੇ ਜਾਂਦੀ ਹੈ ਕਿ ਉਹ ਬਾਹਰ ਕਿਤੇ ਦਵਾਈ ਲੈਣ ਵਾਸਤੇ ਜਾ ਰਹੀ ਹੈ। ਤੇ ਹੁਣ ਦੋਨੇ ਜਾਣੇ ਬਾਹਰ ਸ਼ਾਹਪੁਰ ਦੇ ਲਾਗੇ ਇੱਕ ਵਿਰਾਨੀ ਜਗ੍ਹਾ ਸੀ, ਉੱਥੇ ਜਾ ਕੇ ਇੱਕ ਦੂਜੇ ਨੂੰ ਇਹ ਬੈਠ ਕੇ ਮਿਲਦੇ ਨੇ। ਤੇ ਇਹਨੂੰ ਹੁਣ ਇਹ ਸ਼ੀਲਾ ਉਪਦੇਸ਼ ਦੇਣਾ ਸ਼ੁਰੂ ਕਰ ਦਿੰਦੀ ਹੈ ਕਿ ਉਹ ਵੀ ਆਪਣੇ ਪਤੀ ਦੇ ਨਾਲ ਵਫਾਦਾਰ ਰਵੇਗੀ ਤੇ ਤੂੰ ਵੀ ਆਪਣੀ ਪਤਨੀ ਦੇ ਨਾਲ ਵਫਾਦਾਰ ਰਵੀਂ। ਤੇ ਉਹ ਇਹਨੂੰ ਹੁਣ ਕਹਿੰਦੀ ਹੈ ਕਿ ਜੋ ਸਾਡੇ ਵਿੱਚ ਪਹਿਲਾਂ ਜੋ ਕੁਝ ਵੀ ਹੋ ਗਿਆ, ਤੂੰ ਉਹਨੂੰ ਭੁੱਲ ਜਾ। ਹੁਣ ਇਹ ਗੱਲ ਸੁਣਦਿਆਂ ਸਾਰ ਹੀ ਭੁਪਿੰਦਰ ਨੂੰ ਗੁੱਸਾ ਆ ਜਾਂਦਾ ਹੈ। ਇਹਦੇ ਲਾਗੇ ਹੀ ਇੱਕ ਸਾਈਕਲ ਖੜਾ ਹੋਇਆ ਸੀ ਤੇ ਸਾਈਕਲ ਦੇ ਉੱਤੇ ਇਹਨੇ ਰੋਟੀ ਵਾਲਾ ਟਿਫਨ ਟੰਗਿਆ ਹੋਇਆ ਸੀ, ਜੋ ਕਿ ਲੋਹੇ ਦਾ ਸੀ। ਇਹ ਹੁਣ ਟਿਫਨ ਨੂੰ ਲਾਹੁੰਦਾ ਹੈ ਤੇ ਜ਼ੋਰ ਦੇ ਨਾਲ ਆਪਣੀ ਚਾਚੀ ਦੇ ਸਿਰ ਦੇ ਉੱਤੇ ਮਾਰਦਾ ਹੈ। ਇਹਦੀ ਚਾਚੀ ਮੌਕੇ ਤੇ ਬੇਹੋਸ਼ ਹੋ ਜਾਂਦੀ ਹੈ। ਫਿਰ ਇਹ ਆਪਣੇ ਦੋਵਾਂ ਹੱਥਾਂ ਨਾਲ ਉਹਦਾ ਗਲਾ ਉਨੀ ਦੇਰ ਤੱਕ ਘੁੱਟਦਾ ਰਹਿੰਦਾ ਹੈ ਜਿੰਨੀ ਦੇਰ ਤੱਕ ਉਹਦੀ ਮੌਤ ਨਹੀਂ ਹੋ ਜਾਂਦੀ। ਹੁਣ ਇਹਦੇ ਚਾਚੀ ਦੇ ਮਰਨ ਤੋਂ ਬਾਅਦ ਇਹ ਪੂਰੀ ਤਰ੍ਹਾਂ ਡਰ ਜਾਂਦਾ ਹੈ, ਘਬਰਾ ਜਾਂਦਾ ਹੈ ਕਿ ਇਹ ਉਹਦੀ ਬੋਡੀ ਨੂੰ ਹੁਣ ਕੀ ਕਰੇ। ਇਹ ਹੁਣ ਆਪਣੇ ਇੱਕ ਦੋਸਤ ਨੂੰ ਫੋਨ ਕਰਦਾ ਹੈ, ਫਤਿਹ ਸਿੰਘ ਨੂੰ, ਤੇ ਫਤਿਹ ਸਿੰਘ ਉੱਥੇ ਆਉਂਦਾ ਹੈ ਤੇ ਫਤਿਹ ਸਿੰਘ ਇਹਨੂੰ ਤਰਕੀਬ ਦਿੰਦਾ ਹੈ ਕਿ ਤੂੰ ਇਹਦੀ ਬੋਡੀ ਨੂੰ ਅੱਗ ਲਾ ਦੇ, ਤਾਂ ਜੋ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ ਕਿ ਇਹ ਔਰਤ ਕੌਣ ਹੈ।
ਇਹ ਹੁਣ ਇਸੇ ਤਰ੍ਹਾਂ ਹੀ ਇਹ ਪਿੰਡੋਂ ਜਾ ਕੇ ਤੇਜ਼ਾਬ ਲੈ ਕੇ ਆਉਂਦੇ ਨੇ ਤੇ ਤੇਜ਼ਾਬ ਆ ਕੇ ਬੋਡੀ ਦੇ ਉੱਤੇ ਪਾਉਂਦੇ ਨੇ ਤੇ ਇਹਨੂੰ ਸਾੜ ਦਿੰਦੇ ਨੇ। ਤੇ ਫਤਿਹ ਸਿੰਘ ਕੀ ਕਰਦਾ ਹੈ ਕਿ ਇਹਦੀ ਚਾਚੀ ਦਾ ਫੋਨ ਨੂੰ ਚੱਕਦਾ ਹੈ ਤੇ ਇਹ ਦੂਸਰੇ ਪਿੰਡ ਲੈ ਜਾਂਦਾ ਹੈ। ਇਹ ਸੋਚਦਾ ਹੈ ਕਿ ਕਿਤੇ ਮੈਂ ਦੂਰ ਜਾ ਕੇ ਇਹਨੂੰ ਸੁੱਟ ਦੇਵਾਂਗਾ ਤੇ ਪੁਲਿਸ ਵਾਲਿਆਂ ਨੂੰ ਇਹਦੀ ਲੋਕੇਸ਼ਨ ਦਾ ਪਤਾ ਨਹੀਂ ਚੱਲੇਗਾ, ਪਰ ਪੁਲਿਸ ਵਾਲੇ ਇਹਦੇ ਫੋਨ ਸੁੱਟਣ ਤੋਂ ਪਹਿਲਾਂ ਹੀ ਇਹਦੀ ਲੋਕੇਸ਼ਨ ਨੂੰ ਟਰੇਸ ਕਰ ਲੈਂਦੇ ਨੇ। ਸ਼ੀਲਾ ਦੀ ਬਾਂਹ ਦੇ ਉੱਤੇ ਇੱਕ ਟੈਟੂ ਬਣਿਆ ਹੋਇਆ ਸੀ, ਜੋ ਕਿ ਇਹਦੇ ਪਤੀ ਦਾ ਨਾਮ ਸੀ, ਜਿਸ ਤੋਂ ਸ਼ੀਲਾ ਦੀ ਸ਼ਨਾਖਤ ਕੀਤੀ ਗਈ ਸੀ। ਇਸ ਤਰ੍ਹਾਂ ਚਾਚੀ ਭਤੀਜੇ ਦੇ ਨਜਾਇਜ਼ ਸੰਬੰਧਾਂ ਨੇ ਹੱਸਦੇ ਵਸਦੇ ਘਰਾਂ ਨੂੰ ਤਬਾਹ ਕਰਕੇ ਰੱਖ ਦਿੱਤਾ ਸੀ। ਤਿੰਨ ਬੱਚਿਆਂ ਦੀ ਮਾਂ ਦੇ ਹੋਣ ਦੇ ਬਾਵਜੂਦ ਵੀ ਚਾਚੀ ਨੇ ਆਪਣੇ ਬੱਚਿਆਂ ਵਰਗੇ ਭਤੀਜੇ ਨੂੰ ਆਪਣੇ ਜਿਸਮ ਦੀ ਹਵਸ ਨੂੰ ਮਿਟਾਉਣ ਦੇ ਲਈ ਵਰਤਿਆ, ਜਿਸ ਦੀ ਸਜ਼ਾ ਸ਼ਾਇਦ ਉਹਨੂੰ ਆਖਰ ਦੇ ਵਿੱਚ ਮਿਲ ਗਈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।